ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ Gyan time ਤੇ। ਹਾਜ਼ਰ ਹਾਂ ਨਵੀਂ ਕਹਾਣੀ ਲੈ ਕੇ, ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਵੇਗੀ। ਇਨਸਾਨ ਜਾਂ ਰੱਬ। ਮੈਂ ਇੱਕ ਵਾਰ ਆਪਣੇ ਕਿਸੇ ਬਜ਼ੁਰਗ ਰਿਸ਼ਤੇਦਾਰ ਨਾਲ ਇੱਕ ਡੇਰੇ ਤੇ ਗਿਆ ਸੀ। ਵੈਸੇ ਤਾਂ ਮੈਂ ਜਾਣਾ ਨਹੀਂ ਸੀ ਚਾਹੁੰਦਾ, ਪਰ ਮਜਬੂਰੀ ਸੀ, ਜਾਣਾ ਪਿਆ। ਖੈਰ, ਜਦੋਂ ਉਹਨਾਂ ਦਾ ਸਤਸੰਗ ਚੱਲ ਰਿਹਾ ਸੀ ਤਾਂ ਮੈਨੂੰ ਵਧੀਆ ਲੱਗਿਆ, ਕਿਉਂਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਤੇ ਅਰਥ ਕਰ ਰਹੇ ਸਨ। ਸ਼ਾਇਦ ਅੱਧਾ ਜਾਂ ਪੌਣਾ ਘੰਟਾ ਉਹਨਾਂ ਨੇ ਸਤਸੰਗ ਕੀਤਾ। ਜਦੋਂ ਖਤਮ ਹੋਇਆ ਤਾਂ ਕੁਝ ਲੋਕ ਉੱਠ ਕੇ ਤੁਰਨ ਲੱਗੇ, ਜਿਨ੍ਹਾਂ ਵਿੱਚ ਮੈਂ ਵੀ ਸੀ, ਤੇ ਉੱਥੇ ਖੜ੍ਹੇ ਡੇਰੇ ਦੇ ਮੈਂਬਰਾਂ ਨੇ ਸਭ ਨੂੰ ਬਿਠਾ ਦਿੱਤਾ ਕਿ ਬਾਬਾ ਜੀ ਨੇ ਦਰਸ਼ਨ ਦੇਣ ਆਉਣੇ ਆ। ਪੰਦਰਾਂ ਵੀਹ ਮਿੰਟ ਬੈਠੇ ਰਹੇ ਤੇ ਇੰਨੇ ਚਿਰ ਨੂੰ ਬਾਬੇ ਦੇ ਬੰਦੂਕਾਂ ਵਾਲੇ ਤਿੰਨ ਚਾਰ ਬੰਦੇ ਉੱਥੇ ਘੁੰਮਣ ਲੱਗ ਪਏ, ਜੋ ਕਿ ਬਾਬੇ ਦੇ ਗਨਮੈਨ ਸਨ, ਤੇ ਪਿੱਛੇ ਕੁਝ ਬੰਦਿਆਂ ਦੇ ਦਾਨ ਪਾਤਰ ਵੀ ਰੱਖ ਦਿੱਤੇ ਸਨ। ਜੋ ਮੈਂ ਅੰਦਰ ਜਾਂਦਿਆਂ ਸੋਚ ਹੀ ਰਿਹਾ ਸੀ ਕਿ ਬਹੁਤ ਚੰਗੀ ਗੱਲ ਹੈ ਕਿ ਬਾਬਾ ਪੈਸੇ ਦਾ ਚੜ੍ਹਾਵਾ ਨਹੀਂ ਲੈਂਦਾ, ਪਰ ਮੇਰੀ ਇਹ ਗਲਤਫਹਿਮੀ ਵੀ ਦੂਰ ਹੋ ਗਈ। ਚਲੋ ਜੀ, ਵੀਹ ਕੁ ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਬਾਬਾ ਜੀ ਆਏ ਇੱਕ ਗੱਡੀ 'ਚ ਬੈਠ ਕੇ, ਜੋ ਕਿ ਸਪੈਸ਼ਲ ਮੋਡੀਫਾਈ ਕੀਤੀ ਹੋਈ ਸੀ, ਤੇ ਉੱਪਰ ਬਾਬਾ ਜੀ ਦੇ ਨਾਲ ਵੀ ਗਨਮੈਨ ਬੈਠੇ ਹੋਏ ਸਨ। ਉਦੋਂ ਬੱਬੂ ਮਾਨ ਦਾ ਗਾਣਾ ਯਾਦ ਆ ਗਿਆ ਕਿ ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ। ਚਲੋ ਅਨਪੜ੍ਹ ਬੀਬੀਆਂ ਦਾ ਤਾਂ ਸਮਝ ਆਉਂਦਾ, ਪਰ ਨੌਜਵਾਨ ਪੜ੍ਹੀ ਲਿਖੀ ਪੀੜ੍ਹੀ ਵੀ ਉਹਨਾਂ ਨੂੰ ਰੱਬ ਸਮਝੀ ਜਾਂਦੇ ਆ। ਕੁਝ ਅਕਲ ਨੂੰ ਹੱਥ ਮਾਰੋ ਯਾਰ, ਉਹ ਵੀ ਇਨਸਾਨ ਆ, ਰੱਬ ਨਹੀਂ। ਜੇ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਿਆਰ੍ਹਵੇਂ ਗੁਰੂ ਦਾ ਦਰਜਾ ਨਾ ਦਿੰਦੇ ਤਾਂ ਅੱਜ ਲੋਕਾਂ ਨੇ ਖੁਦ ਨੂੰ ਉਹਨਾਂ ਦੇ ਵਾਰਿਸ ਹੀ ਦੱਸਣਾ ਸੀ। ਖੈਰ, ਅੱਗੇ ਜਦੋਂ ਅਸੀਂ ਲੰਗਰ ਹਾਲ ਗਏ ਤਾਂ ਉੱਥੇ ਖਾਣ ਵਾਲੇ ਤੇ ਵਰਤਾਉਣ ਵਾਲੇ ਚੱਪਲਾਂ ਤੇ ਬੂਟ ਪਾ ਕੇ ਹੀ ਵਰਤ ਤੇ ਖਾ ਰਹੇ ਸਨ, ਜੋ ਕਿ ਗੁਰੂ ਦੇ ਲੰਗਰ ਦੀ ਬੇਅਦਬੀ ਸੀ। ਕਿਸੇ ਨੂੰ ਕੁਝ ਕਹਿਣ ਨਾਲੋਂ ਆਪਾਂ ਇਹੀ ਸੋਚਿਆ ਕਿ ਅੱਗੇ ਤੋਂ ਨਹੀਂ ਜਾਣਾ। ਮੈਂ ਆਉਂਦਾ ਆਉਂਦਾ ਇਹੀ ਸੋਚ ਰਿਹਾ ਸੀ ਕਿ ਜੇ ਇਨਸਾਨ ਹੀ ਰੱਬ ਬਣ ਬੈਠੇ ਨੇ ਤਾਂ ਫਿਰ ਰੱਬ ਕਿੱਥੇ ਆ? ਮੈਂ ਡੇਰੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਨਹੀਂ ਤਾਂ ਭਗਤਾਂ ਨੇ ਲੜਨ ਆ ਜਾਣਾ। ਧੰਨਵਾਦ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।